ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਸਾਰੇ ਜਾਣੇ ਕਿਵੇਂ ਹੋ? I hope ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਮੈਂ ਬਣਾ ਰਹੀ ਹਾਂ ਸਾਂਝੀ, ਤੇ ਸਾਂਝੀ ਦਾ ਟਾਈਮ ਨੇੜੇ ਆ ਰਿਹਾ, ਇਸ ਕਰਕੇ ਜਲਦੀ ਜਲਦੀ ਸਾਂਝੀ ਬਣਾ ਰਹੇ ਆ ਸਾਰੇ ਜਾਣੇ। ਹਰ ਵਾਰ ਦੀ ਤਰ੍ਹਾਂ ਮੈਂ ਚਿੜੀਆਂ ਤੇ ਚਿੜੀਆਂ ਦੇ ਬੱਚੇ, ਤਾਰੇ, ਪੱਤੇ ਬਣਾਤੇ ਆ। ਤੇ ਸਭ ਤੋਂ ਪਹਿਲਾਂ ਮੈਂ ਸੂਰਜ ਬਣਾ ਰਹੀ ਹਾਂ, ਸੂਰਜ ਦਾ ਫੇਸ ਬਣਾ ਰਹੀ ਹਾਂ। ਇਹਦੀਆਂ ਅੱਖਾਂ ਬਣਾ ਦਿੱਤੀਆਂ, ਨੱਕ ਬਣਾ ਦਿੱਤਾ, ਤੇ ਬਹੁਤ ਹੀ ਪਿਆਰ ਨਾਲ, ਆਰਾਮ ਨਾਲ ਬਣਾ ਰਹੇ ਹਾਂ ਤਾਂ ਕਿ ਸੋਹਣੀ ਸਾਂਝੀ ਬਣੇ। ਹਰੇਕ ਵਾਰ ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਸੋਹਣੀ ਸਾਂਝੀ ਬਣੇ, ਸਾਂਝੀ ਸੋਹਣੀ ਲੱਗੇ ਬਣਾਈ ਹੋਈ। ਚੰਗੀ ਤਰ੍ਹਾਂ ਸੈੱਟ ਕਰ ਰਹੀ ਹਾਂ ਫੇਸ ਨੂੰ ਬਹੁਤ ਸੋਹਣੇ ਤਰੀਕੇ ਨਾਲ। ਮਿੱਟੀ ਨਾਲ ਕੁਝ ਵੀ ਬਣਾਉਣ ਦਾ ਇੱਕ ਅਲੱਗ ਹੀ ਨਜ਼ਾਰਾ ਹੁੰਦਾ। ਇੱਕ ਤਾਂ ਮਿੱਟੀ ਦੀ ਖੁਸ਼ਬੂ ਬਹੁਤ ਸੋਹਣੀ ਲੱਗਦੀ ਹੈ ਮੈਨੂੰ, ਅਤੇ ਇੱਕ ਮਿੱਟੀ ਦੇ ਨਾਲ ਕੁਝ ਵੀ ਬਣਾਉਂਦੇ ਆ ਨਾ ਤਾਂ ਬਹੁਤ ਵਧੀਆ ਲੱਗਦਾ। ਹੱਥਾਂ ਨਾਲ ਬਣਾਈ ਹੋਈ ਸਾਂਝੀ, ਤਿਆਰ ਕੀਤੀ ਹੋਈ ਸਾਂਝੀ ਬਹੁਤ ਸੋਹਣੀ ਵੀ ਲੱਗਦੀ ਆ। ਅਤੇ ਪਿੰਡਾਂ ਦੇ ਵਿੱਚ ਤਾਂ ਸਾਰੇ ਜਾਣੇ ਸਾਂਝੀ ਨੂੰ ਹੱਥਾਂ ਨਾਲ ਹੀ ਤਿਆਰ ਕਰਦੇ ਆ। ਅਤੇ ਇਹ ਅੱਖਾਂ ਸੈੱਟ ਕਰ ਦਿੱਤੀਆਂ ਨੇ, ਮੈਂ ਹੌਲੀ ਹੌਲੀ ਪਿਆਰ ਨਾਲ ਬਣਾ ਰਹੀ ਹਾਂ ਬਹੁਤ, ਤਾਂ ਕਿ ਸੋਹਣੀ ਲੱਗੇ ਸਾਂਝੀ। ਇਹ ਬਣ ਗਈ ਆ ਆਈਬਰੋ ਜੀ ਸੂਰਜ ਦੇਵਤਾ ਦੀ। ਕਿੱਦਾਂ ਦੀ ਲੱਗੀ ਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਣਾ ਪਿਆਰ ਜ਼ਰੂਰ ਸ਼ੋਅ ਕਰਿਆ ਕਰੋ ਜੀ ਕਮੈਂਟਾਂ ਦੇ ਵਿੱਚ, ਕਿੱਦਾਂ ਦੀਆਂ ਲੱਗਦੇ ਆ ਬਲੌਗ ਸਾਰੇ। ਬਹੁਤ ਹੀ ਪਿਆਰ ਨਾਲ ਇੱਕ ਨੱਕ ਬਣਾ ਰਹੇ ਆ ਜੀ ਹੁਣ।
ਤੇ ਇਸੇ ਤਰੀਕੇ ਨਾਲ ਮੈਂ ਮੂੰਹ ਵੀ ਬਣਾ ਲਿਆ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਭੋਗ ਲਵਾਉਣ ਲਈ ਰੱਖੀ ਹੈ ਮੈਂ। ਬਹੁਤੇ ਲੋਕ ਕਹਿ ਦਿੰਦੇ ਆ ਵੀ ਇੱਦਾਂ ਮੂੰਹ ਖੁੱਲ੍ਹਾ ਜਿਹਾ ਕਿੱਦਾਂ ਬਣਾ ਦਿੱਤਾ, ਤੇ ਇਹ ਭੋਗ ਲਗਾਉਣ ਵਾਸਤੇ, ਜਦੋਂ ਸਾਂਝੀ ਨੂੰ ਭੋਗ ਲਗਾਉਂਦੇ ਆ, ਆਰਤੀ ਕਰਦੇ ਆ, ਉਸ ਲਈ ਜਗ੍ਹਾ ਛੱਡੀ ਆ ਮੂੰਹ ਦੇ ਵਿੱਚ। ਤੇ ਮੂੰਹ ਬਣ ਕੇ ਤਿਆਰ ਆ। ਤੇ ਹੁਣ ਆਪਾਂ ਲਾਵਾਂਗੇ ਆਲੇ ਦੁਆਲੇ ਇਸ ਦੀਆਂ ਕਿਰਨਾਂ, ਸੂਰਜ ਦੀਆਂ ਕਿਰਨਾਂ ਲਗਾਵਾਂਗੇ। ਇਹਦੇ ਵਾਸਤੇ ਇੱਕ ਡੱਕਾ ਲੈ ਕੇ ਜਾਂ ਤੀਲ ਝਾੜੂ ਦੀ ਲੈ ਕੇ ਉਸਦੇ ਉੱਪਰ ਮਿੱਟੀ ਲਪੇਟ ਲਵਾਂਗੇ ਥੋੜ੍ਹੀ ਜਿਹੀ, ਇਸ ਤਰ੍ਹਾਂ ਬਣਾ ਕੇ ਇੱਦਾਂ ਲਗਾ ਦਾਂਗੇ ਜੀ। ਇਸੇ ਤਰੀਕੇ ਨਾਲ ਸਾਰੇ ਸੂਰਜ ਦੇ ਆਲੇ ਦੁਆਲੇ ਲੱਗ ਜਾਣਗੀਆਂ ਇਹ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸੂਰਜ ਬਣਾਇਆ ਹੋਇਆ। ਤੇ ਇਸ ਨੂੰ ਸੁੱਕਣ ਲਈ ਰੱਖ ਦਿੱਤਾ। ਤੇ ਹੁਣ ਆਪਾਂ ਚੰਦਰਮਾ ਬਣਾ ਰਹੇ ਹਾਂ। ਤੇ ਚੰਦਰਮਾ ਇਸੇ ਤਰ੍ਹਾਂ ਹੀ ਸਿੰਪਲ ਬਣਾ ਲਾਂਗੇ ਤੇ ਕਲੀ ਦੇ ਨਾਲ ਚਿੱਟਾ ਰੰਗ ਕਰ ਦਾਂਗੇ ਇਸ ਦੇ ਉੱਤੇ, ਕਿਉਂਕਿ ਚੰਦਰਮਾ ਸਿੰਪਲ ਚਿੱਟਾ ਹੀ ਹੁੰਦਾ ਤੇ ਬਹੁਤ ਸੋਹਣਾ ਲੱਗੂਗਾ ਜੀ ਚਿੱਟਾ ਚੰਦਰਮਾ। ਹਲਕਾ ਜਿਹਾ ਗੋਲ ਜਿਹਾ ਬਣਾ ਦਿੱਤਾ, ਪਾਣੀ ਦਾ ਹੱਥ ਲਾ ਕੇ ਸਾਰਾ ਸਫਾਈ ਕਰ ਦਿੱਤੀ ਚੰਗੀ ਤਰ੍ਹਾਂ। ਬਹੁਤ ਪਿਆਰਾ ਲੱਗ ਰਿਹਾ ਹੈ ਜੀ ਚੰਦਰਮਾ। ਚੰਦਰਮਾ ਆਪਣਾ ਤਿਆਰ ਹੋ ਗਿਆ ਤੇ ਇਸ ਨੂੰ ਸੁੱਕਣ ਲਈ ਰੱਖ ਦਿੰਦੇ ਹਾਂ, ਧੁੱਪ 'ਚ ਸੁੱਕ ਜਾਏਗਾ। ਤੇ ਹੁਣ ਆਪਾਂ ਬਣਾਉਣੇ ਆ ਬਰੋਟੇ ਲਈ ਪੱਤੇ। ਪੱਤੇ ਬਣਾਉਣ ਲਈ ਥੋੜ੍ਹੀ ਜਿਹੀ ਮਿੱਟੀ ਲੈ ਕੇ ਇਸਨੂੰ ਇਸ ਤਰ੍ਹਾਂ ਪੱਤੇ ਦਾ ਆਕਾਰ ਦੇ ਦੇਣਾ। ਉਸ ਤੋਂ ਬਾਅਦ ਰੜਕੇ ਦੀ ਤੀਲ ਨਾਲ ਜਾਂ ਕਿ ਕੋਈ ਵੀ ਚੀਜ਼ ਆਪਾਂ ਲੈ ਸਕਦੇ ਹਾਂ, ਉਹਦੇ ਨਾਲ ਪੱਤੇ ਦੀ ਇਹਦੇ ਵਿੱਚ ਸ਼ੇਪ ਬਣਾ ਦਿਓ ਲਾਈਨਾਂ ਜਿਹੀਆਂ ਲਗਾ ਕੇ, ਤੇ ਪੱਤਾ ਬਣ ਜਾਂਦਾ, ਬਹੁਤ ਸੋਹਣਾ ਲੱਗਦਾ। ਇਸੇ ਤਰੀਕੇ ਨਾਲ ਬਾਕੀ ਸਾਰੇ ਪੱਤੇ ਵੀ ਮੈਂ ਤਿਆਰ ਕਰ ਲਏ। ਤੇ ਤਾਰੇ ਹੁੰਦੇ ਆ ਜਿਹੜੇ ਸਾਂਝੀ ਦੇ ਵਿੱਚ ਮੇਨ ਭੂਮਿਕਾ ਨਿਭਾਉਂਦੇ ਨੇ, ਉਹ ਤਾਰੇ ਹੁੰਦੇ ਨੇ। ਤਾਰਿਆਂ ਨਾਲ ਹੀ ਸਾਰੀ ਸਾਂਝੀ ਨੂੰ ਆਕਾਰ ਦਿੱਤਾ ਜਾਂਦਾ। ਤੇ ਇਸ ਤਰੀਕੇ ਨਾਲ ਮੈਂ ਤਾਰੇ ਬਣਾਏ ਆ, ਸਾਰੇ ਤਾਰੇ ਇਸੇ ਤਰੀਕੇ ਨਾਲ ਤਿਆਰ ਕੀਤੇ ਆ। ਆ ਮੇਰੇ ਬੇਟੇ ਨੇ ਮੈਨੂੰ ਜੁਗਤੀ ਦੱਸ ਦਿੱਤੀ ਆ ਨਵੀਂ, ਇਹਦੇ ਨਾਲ ਸੋਹਣਾ ਜਿਹਾ ਇਹਦੇ ਉੱਤੇ ਆਕਾਰ ਬਣ ਜਾਂਦਾ ਤਾਰੇ ਦੇ। ਮੈਨੂੰ ਤਾਰੇ ਬਣਾਉਣੇ ਬਹੁਤ ਪਸੰਦ ਆ, ਮੈਨੂੰ ਬਹੁਤ ਵਧੀਆ ਲੱਗਦੇ ਆ ਤਾਰੇ ਬਣਾਉਣੇ ਮਿੱਟੀ ਦੇ। ਇਸੇ ਤਰੀਕੇ ਨਾਲ ਸੇਮ ਸਾਰੇ ਤਿਆ ਤਾਰੇ ਤਿਆਰ ਕਰ ਲਏ ਆ ਮੈਂ।
ਤਾਰੇ ਤੇ ਪੱਤੇ ਬਣਾ ਲਿਆ, ਕੁਝ ਦੀਵੇ ਬਣਾ ਲਏ ਆ, ਚੰਦ ਤੇ ਸੂਰਜ ਬਣਾ ਲਿਆ, ਪੁੱਠਾ ਚੋਰ ਬਣਾ ਲਿਆ ਤੇ ਇਦਾਂ ਦੇ ਲੱਗਦੇ ਆ ਕੁਝ ਬਣਾਏ ਹੋਏ। ਕਿੰਨੇ ਕੁ ਸੋਹਣੇ ਲੱਗਦੇ ਆ ਤਾਰੇ ਬਣਾਏ ਹੋਏ ਤੇ ਰੰਗੇ ਹੋਏ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਆਪਾਂ ਨੇ ਅੱਧੀ ਕੁ ਸਾਂਝੀ ਬਣਾ ਲਈ ਆ, ਪਹਿਲਾਂ ਵੀ ਦੱਸਿਆ। ਤੇ ਆ ਹੁਣ ਮੈਂ ਬਣਾਇਆ ਹੱਥ ਪੈਰ ਸਾਂਝੀ ਦੇ, ਬਹੁਤ ਸੋਹਣੇ ਲੱਗ ਰਹੇ ਆ। ਤੇ ਆ ਬਣਾਇਆ ਮੋਰ, ਮੋਰਨੀ। ਤੇ ਇਹ ਬਣਾ ਰਹੀ ਆ ਮੈਂ ਪੱਖੀ ਸਾਂਝੀ ਦੀ। ਪੱਖੀ ਬਣਾਉਣ ਲਈ ਮੈਂ ਮਿੱਟੀ ਬਿਲਕੁਲ ਪੱਖੀ ਦੀ ਤਰ੍ਹਾਂ ਸੈੱਟ ਕਰਕੇ ਉਸੇ ਤਰੀਕੇ ਨਾਲ ਮਿੱਟੀ ਦੀਆਂ ਡੱਕੇ ਦੇ ਉੱਤੇ ਬੂੰਦੀਆਂ ਜਿਹੀਆਂ ਲਾ ਕੇ ਸਾਈਡਾਂ ਦੇ ਉੱਤੇ ਲਗਾ ਦਿੱਤੀਆਂ, ਜਿਹਦੇ ਨਾਲ ਕਿ ਪੱਖੀ ਹੋਰ ਵੀ ਜ਼ਿਆਦਾ ਸੋਹਣੀ ਲੱਗਣ ਲੱਗ ਗਈ ਆ। ਸਾਂਝੀ ਦੇ ਮੂੰਹ ਨੂੰ ਰੰਗ ਰਹੇ ਹਾਂ। ਪਹਿਲਾਂ ਚੰਗੀ ਤਰ੍ਹਾਂ ਕਲੀ ਦੇ ਨਾਲ ਸਾਰੇ ਮੂੰਹ ਦੇ ਉੱਤੇ ਆਪਾਂ ਸਫਾਈ ਲਿਆਵਾਂਗੇ, ਫਿਰ ਉਸ ਤੋਂ ਬਾਅਦ ਇਸ ਨੂੰ ਸੁਕਾਵਾਂਗੇ। ਸੁਕਾ ਕੇ ਫਿਰ ਇਸ ਦੇ ਉੱਤੇ ਆਪਾਂ ਪੇਂਟ ਕਰਾਂਗੇ। ਪੇਂਟ ਦੇ ਨਾਲ ਆਪਾਂ ਅੱਖਾਂ ਬਣਾ ਦਿਆਂਗੇ, ਮੂੰਹ ਬਣਾ ਦਿਆਂਗੇ। ਤੇ ਇਹ ਆਪਾਂ ਬਣਾ ਰਹੇ ਹਾਂ ਆਈਬਰੋ। ਵਾਲ ਵੀ ਆਪਾਂ ਕਾਲੇ ਪੇਂਟ ਨਾਲ ਹੀ ਬਣਾਵਾਂਗੇ। ਤੇ ਇਹ ਵੈਸੇ ਸਾਂਝੀ ਦਾ ਭਾਈ ਬਣਾਇਆ, ਇਹਦੀ ਪੱਗ ਦੇ ਉੱਤੇ ਲਾਲ ਰੰਗ ਕਰਾਂਗੇ ਆਪਾਂ। ਕੁਝ ਇਸ ਤਰ੍ਹਾਂ ਦਾ ਬਣਾ ਲਿਆ। ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ ਕਿੰਨੇ ਕੁ ਸੋਹਣੇ ਲੱਗਦੇ ਆ ਬਲੌਗ ਬਣਾਏ ਹੋਏ। ਤੇ ਸਾਂਝੀ ਪੱਗ ਦਾ ਰੰਗ ਆਪਾਂ ਬਿਲਕੁਲ ਰੈੱਡ ਬਣਾਇਆ ਵਾ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਇਹ ਵੀਰ ਸਾਂਝੀ ਦਾ। ਮੈਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਜੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ। ਇਸੇ ਤਰੀਕੇ ਨਾਲ ਅੱਖਾਂ ਵੀ ਬਣਾ ਲਈਆਂ।
ਇਸੇ ਤਰੀਕੇ ਨਾਲ ਮਾਤਾ ਸਾਂਝੀ ਦੀ ਭੈਣ ਦਾ ਮੂੰਹ ਵੀ ਤਿਆਰ ਕਰ ਲਿਆ ਆਪਾਂ ਨੇ। ਲਿਪਸਟਿਕ ਲਾਤੀ, ਬਿੰਦੀ ਲਾਤੀ ਤੇ ਵਾਲਾਂ ਦੇ ਵਿੱਚ ਕਾਲਾ ਰੰਗ ਕਰਕੇ ਤਿਆਰ ਕੀਤਾ। ਬਹੁਤ ਹੀ ਪਿਆਰਾ ਲੱਗ ਰਿਹਾ ਹੈ ਫੇਸ ਮੈਨੂੰ ਤਾਂ। ਤੇ ਟਿੱਕੇ ਦੇ ਉੱਤੇ, ਝੁਮਕਿਆਂ ਦੇ ਉੱਤੇ ਵੀ ਆਪਾਂ ਨੇ ਰੰਗ ਕਰਤਾ ਪੀਲੇ ਰੰਗ ਦਾ। ਬਹੁਤ ਹੀ ਪਿਆਰਾ ਬਣ ਕੇ ਤਿਆਰ ਹੋਇਆ। ਤੇ ਸਾਰੀ ਸਾਂਝੀ, ਗੁੱਡੇ, ਗੁੱਡੀਆਂ, ਮੋਰ, ਸੂਰਜ, ਚੰਦ, ਤਾਰੇ, ਸਾਰੀ ਸਾਂਝੀ ਆਪਾਂ ਨੇ ਬਣਾ ਕੇ ਤੇ ਰੰਗ ਕੇ ਤਿਆਰ ਕਰ ਲਈ ਆ। ਤੇ ਹੁਣ ਸਾਂਝੀ ਆਪਾਂ ਨੇ ਲਗਾਤੀ ਆ। ਦੇਖੋ ਕਿੰਨੀ ਸੋਹਣੀ ਲੱਗ ਰਹੀ ਆ, ਮੈਨੂੰ ਤਾਂ ਬਹੁਤ ਪਿਆਰੀ ਲੱਗੀ ਸਾਂਝੀ। ਤੇ ਸਾਂਝੀ ਲਗਾਉਣ ਦੀ ਪੂਰੀ ਵੀਡੀਓ ਆਪਾਂ ਨੇ ਅਪਲੋਡ ਕਰ ਦਿੱਤੀ ਹੈ ਚੈਨਲ ਦੇ ਉੱਤੇ। ਜਿਸ ਕਿਸੇ ਨੇ ਵੀ, ਮੇਰੇ ਵੀਰ ਨੇ, ਭੈਣ ਨੇ ਦੇਖਣੀ ਹੋਵੇ ਤਾਂ ਦੇਖ ਸਕਦੇ ਹੋ ਤੁਸੀਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ ਜੀ, ਧੰਨਵਾਦ।